12 ਤੇ ਹੋਰ ਜਿੰਨਾ ਵੀ ਸਾਥੀਆਂ ਨੇ ਇਹਨਾਂ ਬੱਚਿਆਂ ਨੂੰ ਛੱਤ ਦਿੱਤੀ ਹੈ, ਉਹਨਾਂ ਦਾ ਤੇ ਸਾਡੇ ਜਿਹੜੇ ਟੀਚਰ ਸਾਹਿਬਾਨ ਨੇ, ਕਿਉਂਕਿ ਆਪ ਬੜੀ ਹਿੰਮਤ ਕਰਦੇ ਨੇ। ਮੈਨੂੰ ਕਿੰਨੇ ਵਾਰ ਫੋਨ ਕੀਤੇ, ਇਹਨਾਂ ਹੀ ਜਿੰਨੇ ਜਿਹੜੇ ਦਾਨੀ ਸੱਜਣ ਹੈ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਇਹਨਾਂ ਬੱਚਿਆਂ ਦੇ ਭਲੇ ਲਈ ਦਾਨ ਕਰੋ। ਟੀਚਰ ਸਾਹਿਬਾਨ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਮਪੀ bhagwant Singh mann ਜੀ।
ਤੁਹਾਡੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਨੌਜਵਾਨ ਐਮਐਲਏ, ਹਮੇਸ਼ਾ ਗਰੀਬਾਂ ਦੇ ਲੋੜਵੰਦਾਂ ਦੇ ਹੱਕ ਦੇ ਵਿੱਚ ਖੜਨ ਵਾਲੇ ਤੇ punjab ਨੂੰ ਰੰਗਲਾ punjab ਦੇਖਣ ਦਾ ਜਨੂੰਨ ਲੈ ਕੇ ਰਾਜਨੀਤੀ ਦੇ ਵਿੱਚ ਆਪਣੇ ਸਾਰੇ ਨਿੱਜੀ ਸੁੱਖ ਸਹੂਲਤਾਂ ਨੂੰ ਛੱਡ ਕੇ ਮੀਤ ਹੇਅਰ ਜੀ ਜਿਹੜੇ ਤੁਹਾਡੇ ਐਮਐਲਏ ਨੇ, ਸਾਡੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਧਨੌਲਾ ਕਸਬੇ ਦੇ, ਇਸ ਸਕੂਲ ਦਾ ਸਾਰਾ ਸਟਾਫ, ਧਨੌਲਾ ਇਲਾਕੇ ਦੀਆਂ ਮੋਤਬਰ ਸ਼ਖਸੀਅਤਾਂ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਤੋਂ ਸਾਡੇ ਸੱਜਣ ਦੋਸਤ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਇਸ ਸਮਾਗਮ ਦੀ ਖਬਰ ਜਿਹੜੀ ਹੈ ਉਹ ਪਹੁੰਚਾਉਣੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇੱਥੇ ਬੁਲਾ ਕੇ ਮੈਨੂੰ ਮਾਨ ਸਨਮਾਨ ਦਿੱਤਾ ਹੈ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਐਮਐਲਏ ਸਾਹਿਬ ਨੇ ਕਿਹਾ ਕਿ aam aadmi party ਜਿਹੜੀ ਹੈ ਉਹਦੀ ਪ੍ਰਾਇੋਰਟੀ ਐਜੂਕੇਸ਼ਨ ਹੈ। ਦਿੱਲੀ ਦੇ ਵਿੱਚ ਸਾਡੀ ਸਰਕਾਰ ਹੈ ਤਾਂ ਦਿੱਲੀ ਦੇ ਸਰਕਾਰੀ ਸਕੂਲਾਂ ਦੀ ਜਿਹੜੀ ਸਥਿਤੀ ਹੈ ਉਹ ਪ੍ਰਾਈਵੇਟ ਨਾਲੋਂ ਮੱਚ ਮੱਚ ਬੈਟਰ ਹੋ ਗਈ। ਦਿੱਲੀ ਦੇ ਸਰਕਾਰੀ ਸਕੂਲਾਂ ਦਾ ਰਿਜ਼ਲਟ 89% ਆ ਰਿਹਾ ਹੈ, ਦਿੱਲੀ ਦੇ ਪ੍ਰਾਈਵੇਟ ਸਕੂਲਾਂ ਦਾ ਰਿਜ਼ਲਟ ਜਿਹੜਾ ਉਹ 80% ਦੇ ਨੇੜੇ, 9-10% ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨਾਲੋਂ ਵਧੀਆ ਹੈ, ਜਦਕਿ ਦਿੱਲੀ ਦੇ ਜਿਹੜੇ ਪ੍ਰਾਈਵੇਟ ਸਕੂਲ ਨੇ ਆਮ ਸਕੂਲ ਨਹੀਂ ਹੈਗੇ, ਬਹੁਤ ਵੱਡੇ ਵੱਡੇ ਘਰਾਣਿਆਂ ਦੇ ਸਕੂਲ ਨੇ। ਇਸ ਵਾਰ ਲਗਭਗ 4 ਤੋਂ 5 ਹਜ਼ਾਰ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਅਫਸਰਾਂ ਨੇ ਵੀ ਸਰਕਾਰੀ ਚ ਲਾਤੇ, ਕਿਉਂਕਿ ਉਹਨਾਂ ਨੂੰ ਯਕੀਨ ਹੋ ਗਿਆ ਕਿ ਜਿਹੜੀ ਪੜ੍ਹਾਈ ਹੈ ਉਹ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਉਹ ਮੱਚ ਬੈਟਰ ਹੋ ਗਈ ਪ੍ਰਾਈਵੇਟ ਨਾਲੋਂ, ਫੀਸਾਂ ਬਚੀਆਂ। ਐਮਪੀ ਕੋਲੇ ਤੁਸੀਂ ਮੈਨੂੰ ਐਮਪੀ ਬਣਾਇਆ 2014 ਚ 5 ਸਾਲ ਲਈ, ਮੇਰੀ ਡਿਊਟੀ ਤੁਸੀਂ lok sabha ਚ ਲਾਈ, ਉੱਥੇ ਤੁਹਾਡੇ ਮੁੱਦੇ ਉਠਾਉਣਾ ਤਾਂ ਮੇਰਾ ਫਰਜ਼ ਹੈ ਹੀ। ਇੱਕ ਮਿੰਟ ਥੋੜਾ ਜਿਹਾ, ਉੱਥੇ ਤੁਹਾਡੇ ਮੁੱਦੇ ਉਠਾਉਣਾ ਮੇਰਾ ਫਰਜ਼ ਹੈ, ਕੋਈ ਅਹਿਸਾਨ ਨਹੀਂ ਕਰ ਰਿਹਾ ਮੈਂ। ਨਾਲ ਨਾਲ ਜਿਹੜਾ ਪੈਸਾ ਮਿਲਦਾ ਹੈ ਉਹਨੂੰ ਵੀ ਇਹੋ ਜਿਹੇ ਕੰਮਾਂ ਤੇ ਵਰਤਣ ਦਾ ਸਾਡਾ ਇਰਾਦਾ ਸੀ ਕਿ ਜਿੱਥੇ ਕੋਈ ਫਾਇਦਾ ਹੋਵੇ। 35%, 5 ਕਰੋੜ ਇੱਕ ਸਾਲ ਦਾ ਹੁੰਦਾ ਜੀ, 25 ਕਰੋੜ ਹੋ ਗਿਆ 5 ਸਾਲਾਂ ਦਾ। ਸਾਡਾ ਲਗਭਗ 25 ਕਰੋੜ ਚੋਂ 10 ਕਰੋੜ, ਯਾਨੀ ਕਿ 35% ਜਿਹੜਾ ਪੈਸਾ ਦੇ ਲਗਭਗ ਸਕੂਲਾਂ ਦੀਆਂ ਬਿਲਡਿੰਗਾਂ, ਲਾਇਬ੍ਰੇਰੀਆਂ, ਬੈਂਚ, ਬਹੁਤ ਵਧੀਆ ਫਰਨੀਚਰ ਤੇ ਆਰਓ ਸਕੂਲਾਂ ਦੇ ਵਿੱਚ ਲਾਉਣ ਵਾਸਤੇ 35% ਪੈਸਾ ਅਸੀਂ ਵਰਤਿਆ, ਤਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਸੇਫ ਮਾਹੌਲ 'ਚ ਤੇ ਵਧੀਆ ਮਾਹੌਲ ਦੇ ਵਿੱਚ ਪੜ੍ਹਾਈ ਕਰ ਸਕਣ। ਸਰਕਾਰੀ ਸਕੂਲਾਂ ਦੇ ਟੀਚਰ ਬਹੁਤ ਕਾਬਿਲ ਨੇ, ਬਹੁਤ ਐਲੀਜੀਬਲ ਟੀਚਰ ਨੇ, ਉਹ ਆਪਣੇ ਬੱਚਿਆਂ ਨੂੰ ਬਹੁਤ ਉੱਪਰ, ਬਹੁਤ ਵੱਡੇ ਅਹੁਦਿਆਂ ਤੇ ਦੇਖਣਾ ਚਾਹੁੰਦੇ ਨੇ, ਪਰ ਉਹਨਾਂ ਕੋਲੇ ਇਨਫਰਾਸਟ੍ਰਕਚਰ ਦੀ ਕਮੀ ਹੈ। ਕਮਰੇ ਹੈ ਨਹੀਂ ਬੈਠਣ ਨੂੰ, ਬੈਂਚ ਹੈ ਨਹੀਂ, ਕੰਪਿਊਟਰ ਹੈ ਨਹੀਂ, ਸਮਾਰਟ ਕਲਾਸਰੂਮ ਹੈ ਨਹੀਂ। ਤੇ ਉੱਤੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰੀ ਟੀਚਰਾਂ ਤੇ ਸਰਕਾਰੀ ਲਾਠੀ ਚਾਰਜ ਹੁੰਦਾ, ਜਿਵੇਂ ਪਟਿਆਲੇ ਹੋਇਆ। ਜਿਨ੍ਹਾਂ ਨੇ ਸਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਜਦੋਂ ਉਹਨਾਂ ਨੂੰ ਆਪਦੇ ਭਵਿੱਖ ਦੀ ਚਿੰਤਾ ਹੋਈ ਪਈ ਹੈ, ਫਿਰ ਬੱਚੇ ਕਿਹੜੇ ਹਾਲਾਤਾਂ 'ਚ ਪੜ੍ਹਨਗੇ? ਸ਼ਰਮਨਾਕ ਗੱਲ ਹੈ ਕਿ ਅੱਜ ਸਾਰਾ punjab ਜਿਹੜਾ ਹੈ ਉਹ ਸੜਕਾਂ ਤੇ ਹੈ, ਸਰਕਾਰ ਮਹਿਲਾਂ 'ਚ ਬੈਠੀ ਹੈ। ਨਰਸਾਂ ਰਜਿੰਦਰਾ ਹਸਪਤਾਲ ਦੀ ਛੱਤ ਤੇ ਚੜੀਆਂ ਬੈਠੀਆਂ ਨੇ, ਦੋ ਨੇ ਛਾਲ ਮਾਰਤੀ। ਕਿਸਾਨ ਧੂਰੀ ਵਾਲੇ ਨਹਿਰ ਤੇ ਬੈਠੇ ਨੇ, ਗੰਨੇ ਦਾ ਪੈਸਾ ਮੰਗਦੇ ਨੇ। ਟੀਚਰ 10 ਤਰੀਕ ਨੂੰ ਪਟਿਆਲੇ ਉਹਨਾਂ ਦਾ ਕਟਾਪਾ ਕੀਤਾ ਉਹਨਾਂ ਸਰਕਾਰਾਂ ਨੇ। ਸਕੂਲਾਂ 'ਚ ਪੁਲਿਸ ਜਾ ਰਹੀ ਹੈ, ਨਹੀਂ ਤਾਂ ਸਕੂਲਾਂ 'ਚ ਤਾਂ ਇਹ ਲਿਖਿਆ ਹੁੰਦਾ ਸੀ, ਜੇ ਤੁਸੀਂ ਛੋਟਿਆਂ ਲਈ ਸਕੂਲ ਸਾਰੋਗੇ ਤਾਂ ਵੱਡਿਆਂ ਲਈ ਜੇਲ੍ਹਾਂ ਨਹੀਂ ਸਾਰਨੀਆਂ ਪੈਣਗੀਆਂ। ਸਕੂਲ ਤੇ ਪੁਲਿਸ ਦਾ ਤਾਂ ਕੋਈ ਮੇਲ ਹੈ ਹੀ ਨਹੀਂ ਸੀ, ਹੁਣ ਸਕੂਲਾਂ 'ਚ ਪੁਲਿਸ ਜਾ ਰਹੀ ਹੈ। ਕੀ ਹੁਣ ਪੁਲਿਸ ਦੀ ਸੁਰੱਖਿਆ 'ਚ ਪੜਾਇਆ ਜਾਊਗਾ ਉਹਨਾਂ ਨੂੰ? ਸੋ ਵੀਰੋ, ਅਸੀਂ ਤੁਹਾਡੇ ਨਾਲ ਖੜਾਂਗੇ ਹੱਕੀ ਮੰਗਾਂ ਦੇ, ਜਿੰਨੇ ਵੀ ਤੁਹਾਡੇ ਸੰਘਰਸ਼ ਹੋਣਗੇ ਅਸੀਂ ਸਾਥ ਦੇਵਾਂਗੇ। ਬਹੁਤ ਸਾਰੇ ਮੇਰੇ ਕੋਲੇ ਮੰਗ ਪੱਤਰ ਆਏ ਨੇ, ਇਹ ਅਸਲ 'ਚ ਮੰਗ ਪੱਤਰ ਨਹੀਂ ਹੈਗੇ, ਅਸਲ 'ਚ ਇਹ ਦੁੱਖ ਨੇ, ਦਰਦ ਨੇ। ਇਹ ਸਰਕਾਰਾਂ ਨੇ ਹੱਲ ਹੀ ਨਹੀਂ ਕੀਤੇ। 70 ਸਾਲ ਹੋ ਗਏ ਆਜ਼ਾਦ ਹੋਏ ਨੂੰ, ਆ ਖੜਿਆ ਟੋਬਿਆਂ ਤੇ, ਫਿਰਨੀਆਂ ਤੇ, ਸ਼ਮਸ਼ਾਨ ਘਾਟਾਂ ਤੇ ਉੱਥੇ ਖੜਿਆ ਜੀ।
ਇਹ ਆਟੋਮੈਟਿਕਲੀ ਬਣ ਜਾਣੇ ਚਾਹੀਦੇ ਸੀ, ਇਹ ਮੰਗ ਪੱਤਰ ਲਿਖਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ। ਛੋਟੀਆਂ ਛੋਟੀਆਂ ਮੰਗਾਂ ਵੀ ਸਾਨੂੰ ਐਮਐਲਏ ਐਮਪੀਆਂ ਤੱਕ ਲੈ ਕੇ ਜਾਣੀਆਂ ਪੈਂਦੀਆਂ ਨੇ। ਕੋਈ ਹਸਪਤਾਲ ਦੇ ਵਿੱਚ ਬੈੱਡ ਦਵਾਉਣਾ ਕਿਸੇ ਮਰੀਜ਼ ਨੂੰ, ਉਹਦੇ ਵਾਸਤੇ ਵੀ ਐਮਪੀ ਦਾ ਫੋਨ ਕਰਾਓ। ਟੀਕਾ ਨਹੀਂ ਲਾਉਂਦਾ ਡਾਕਟਰ ਐਮਐਲਏ ਦੇ ਫੋਨ ਬਿਨਾਂ। ਇਹ ਤਾਂ ਕੰਮ ਆਟੋਮੈਟਿਕਲੀ ਹੋ ਜਾਣੇ ਚਾਹੀਦੇ ਸੀ ਸਿਸਟਮ ਮੁਤਾਬਕ। ਬਿਜਲੀ ਅੰਦੋਲਨ ਸ਼ੁਰੂ ਕੀਤਾ, ਤੁਹਾਡੇ ਵੀ ਬਿੱਲ ਆਏ ਪਏ ਹੋਣੇ। 2 ਬੱਲਮ ਇੱਕ ਪੱਖਾ, ਬਿੱਲ ਕਿੰਨਾ ਜੀ? 35,000। ਕੀ ਕੰਮ ਕਰਦੇ ਹੋ ਜੀ? ਭੱਠਾ ਮਜ਼ਦੂਰ ਆ ਜੀ। 3 ਬੱਲਮ 2 ਪੱਖੇ, ਕੀ ਕੰਮ ਕਰਦੇ ਹੋ ਜੀ? ਸਬਜ਼ੀ ਦੀ ਰੇਹੜੀ ਲਾਉਣਾ ਜੀ। ਬਿੱਲ ਕਿੰਨਾ ਜੀ? 41,240। ਨਾਰ ਸਿੰਘ ਘਰਾਚੋਂ ਵਾਲੇ ਬੱਸ ਅੱਡੇ ਤੇ ਅੱਜ ਵੀ ਸਬਜ਼ੀ ਦੀ ਰੇਹੜੀ ਲਾਉਂਦਾ ਹੈ। ਘਰ ਦੇ ਵਿੱਚ ਤਖਤੇ ਨਹੀਂ ਲੱਗੇ ਹੋਏ, ਪੱਲੀ ਲਮਕਾਈ ਹੋਈ ਹੈ ਠੰਡ ਤੋਂ ਬਚਣ ਲਈ। ਉਹ ਕਹਿੰਦੇ ਅਸੀਂ ਤਾਂ ਇੰਨਾ ਪੈਸਾ ਇਕੱਠਾ ਕਦੇ ਦੇਖਿਆ ਵੀ ਨਹੀਂ ਜੀ। ਫਿਰ ਨਾਰ ਸਿੰਘ ਜਦੋਂ ਸਾਡੇ ਕੋਲੇ ਆਉਂਦਾ ਹੈ, ਉਹਦੀ video ਬਣਦੀ ਹੈ, ਟੀਵੀ ਤੇ ਉਹਦੀ ਖਬਰ ਆਉਂਦੀ ਹੈ, YouTube ਤੇ, WhatsApp ਤੇ, Facebook ਤੇ ਉਹਦੀ ਫੋਟੋ ਆਉਂਦੀ ਹੈ, ਤਾਂ ਤੀਜੇ ਦਿਨ ਉਹਦੇ ਕੋਲੇ SDO ਬਿਜਲੀ ਬੋਰਡ ਕਾਰ ਲੈ ਕੇ ਉਹਦੇ ਘਰੇ ਆਉਂਦਾ ਤੇ ਉਹਨੂੰ ਵਿੱਚ ਬਿਠਾਉਂਦਾ ਕਾਰ ਤੇ, ਕਹਿੰਦਾ 6500 ਰੁਪਏ 'ਚ ਤੇਰਾ ਨਵੇੜਾ ਕਰ ਦਿੰਦੇ ਆ, ਬੋਲੀ ਨਾ। 6500 ਰੁਪਏ 'ਚ ਨਵੇੜਾ ਕਰਤਾ 41,000 ਵਾਲੇ ਦਾ। ਮੈਂ ਕਿਹਾ ਵੀ ਕਿਹਾ ਕੀ ਸੀ, ਕਾਰਨ ਕੀ ਸੀ, ਤੈਨੂੰ ਇੰਨਾ ਬਿੱਲ ਕਿਉਂ ਆ ਗਿਆ? ਕਹਿੰਦਾ ਮੈਨੂੰ ਕਹਿੰਦੇ ਤੇਰਾ ਮੀਟਰ ਤੇਜ਼ ਚੱਲਦਾ ਸੀ। ਫਿਰ ਤੁਹਾਡੇ ਮੀਟਰ ਤੁਹਾਨੂੰ ਕਿਵੇਂ ਪਤਾ ਸਹੀ ਚੱਲਦੇ ਨੇ ਜੀ? ਸਾਰੇ punjab ਦੇ ਮੀਟਰ ਚੈੱਕ ਕਰਾਓ। ਫਿਰ ਸੀਰੀ ਰਲਿਆ ਹੋਇਆ ਬੇਅੰਤ ਸਿੰਘ 22,000 ਦਾ ਬਿੱਲ ਆਇਆ ਸੀ। ਕਹਿੰਦਾ ਜੀ ਇੱਕ ਬੱਲਮ ਹੈ ਬਸ, ਪੱਖਾ ਚੱਲਦਾ ਨਹੀਂ ਸਿਆਲ 'ਚ, 1200 ਰੁਪਏ 'ਚ ਉਹਦਾ ਨਵੇੜਾ ਕਰਤਾ ਜਦੋਂ ਸਾਡੇ ਕੋਲ ਆ ਗਿਆ। ਮੀਟਰ ਚੈੱਕ ਕਰਨ ਦਾ ਇੱਕ ਜਮਾਂ ਸੌਖਾ ਤਰੀਕਾ ਹੈ ਕਿ ਸਹੀ ਚੱਲਦਾ ਜਾਂ ਗਲਤ। ਮੈਨੂੰ ਰਿਟਾਇਰਡ SDO ਨੇ ਦੱਸਿਆ ਬਿਜਲੀ ਬੋਰਡ ਨੇ, 200 ਵਾਟ ਦਾ ਬੱਲਬ 5 ਘੰਟੇ ਲਗਾਤਾਰ ਚਲਾ ਲਓ, ਮੀਟਰ ਦੀ ਰੀਡਿੰਗ ਨੋਟ ਕਰ ਲਓ। ਜੇ 200 ਵਾਟ ਦੇ ਬੱਲਬ ਨੇ 5 ਘੰਟਿਆਂ 'ਚ 1 ਯੂਨਿਟ ਖਪਤ ਕੀਤੀ ਤਾਂ ਮੀਟਰ ਸਹੀ ਹੈ। ਜੇ 1.25 ਜਾਂ 1.50 ਕੀਤੀ, ਇਹਦਾ ਮਤਲਬ ਮੀਟਰ ਤੁਹਾਡਾ 100 ਆਇਆ ਜਾਂ ਡੇਢਾ ਸਪੀਡ ਤੇ ਚੱਲ ਰਿਹਾ ਤੇ ਇੰਨਾ ਬਿੱਲ ਵਾਧਾ ਹੋਊਗਾ। ਜਦੋਂ ਅਸੀਂ ਇਹ ਮੁੱਦਾ ਚੁੱਕਿਆ, ਵਿਧਾਨ ਸਭਾ ਚੁੱਕਿਆ, ਤਾਂ ਆ ਗਵਾਹ ਖੜੇ ਨੇ ਵਿਧਾਨ ਸਭਾ ਦੇ ਐਮਐਲਏ ਸਾਹਿਬ majithia ਹੋਣੀ ਐਂ ਬਿੱਲ ਸਾਰੇ ਸਰੀਰ ਤੇ ਲਾ ਕੇ ਉੱਥੇ ਮੁਰਦਾਬਾਦ ਦੇ ਨਾਅਰੇ ਲਾਉਂਦੇ ਫਿਰਦੇ ਸੀ। ਉਹ ਕਿਹੜੇ ਮੂੰਹ ਨਾਲ ਫਿਰਦੇ ਨੇ ਬਈ? ਇਹਨਾਂ ਨੇ ਪੁੱਛਿਆ ਕਿ ਬਿੱਲ ਤਾਂ ਤੁਸੀਂ ਵਧਾ ਕੇ ਗਏ ਹੋ, ਪ੍ਰਾਈਵੇਟ ਥਰਮਲ ਪਲਾਂਟਾਂ ਨਾਲ ਸਮਝੌਤੇ ਤਾਂ ਤੁਸੀਂ ਕੀਤੇ ਨੇ 21-21 ਸਾਲ ਦੇ, ਤੁਸੀਂ ਕਿਹੜੇ ਮੂੰਹ ਨਾਲ ਬੋਲੀ ਜਾਂਦੇ ਹੁਣ? ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਅਕਾਲੀ ਦਲ ਨੂੰ। ਸਾਰੇ ਕੰਡੇ ਤਾਂ ਉਹੀ ਬੀਜ ਕੇ ਗਏ ਨੇ, ਚੁਗਣੇ ਸਾਨੂੰ ਪੈ ਰਹੇ ਨੇ ਹੁਣ।
ਸੋ ਵੀਰੋ, ਗਰੀਬਾਂ ਨੂੰ ਇਹਨਾਂ ਸਰਕਾਰਾਂ ਨੇ ਹਾਸ਼ੀਏ ਤੇ ਲਿਆ ਰੱਖਿਆ। ਆਹ ਬੱਚੇ ਬੈਠੇ, ਬਹੁਤ ਪਿਆਰੇ ਪਿਆਰੇ ਬੱਚੇ ਬੈਠੇ, ਬਹੁਤ ਇੰਟੈਲੀਜੈਂਟ ਬੱਚੇ ਬੈਠੇ ਆ। ਪਰਮਾਤਮਾ ਸਾਰਿਆਂ ਨੂੰ ਇੱਕੋ ਜਿਹੇ ਬਣਾ ਕੇ ਭੇਜਦਾ। ਇਹਨਾਂ ਦੇ ਦਿਮਾਗਾਂ ਤੇ ਮੈਨੂੰ ਕੋਈ ਸ਼ੱਕ ਨਹੀਂ ਹੈਗਾ ਵੀ ਇਹ ਘੱਟ ਨੇ ਕਿਸੇ ਗੱਲੋਂ, ਪਰ ਇਹਨਾਂ ਨੂੰ ਉਹ ਕਿਤਾਬਾਂ ਹੀ ਨਹੀਂ ਮਿਲਦੀਆਂ ਜਿਹੜੀਆਂ ਅਫਸਰ ਬਣਾਉਂਦੀਆਂ ਨੇ। ਇਹਨਾਂ ਨੂੰ ਉਹ ਸਕੂਲ ਜਾਂ ਉਹ ਕੰਪਿਊਟਰ ਹੀ ਨਹੀਂ ਮਿਲਦੇ ਜਿਹੜੇ ਅਫਸਰ ਬਣਾਉਂਦੇ ਨੇ। ਸਰਕਾਰਾਂ ਵੀ ਨਹੀਂ ਚਾਹੁੰਦੀਆਂ ਕਿ ਪੜ੍ਹ ਜਾਣ, ਕਿਉਂਕਿ ਗਰੀਬਾਂ ਦੇ ਜਵਾਕ ਨੇ ਇਹ। ਜੇ ਇਹ ਪੜ੍ਹ ਗਏ ਤਾਂ ਸਰਕਾਰਾਂ ਨੂੰ ਪਤਾ ਹੈ ਇਹ ਅਫਸਰ ਬਣ ਜਾਣਗੇ, ਤੇ ਜੇ ਅਫਸਰ ਬਣ ਗਏ ਇਹ ਆਪਦੇ ਘਰਾਂ ਦੀ ਗਰੀਬੀ ਚੱਕ ਦੇਣਗੇ, ਤੇ ਜੇ ਗਰੀਬੀ ਚੱਕੀ ਗਈ ਫਿਰ ਕੇਵਲ ਢਿੱਲੋਆਂ ਤੇ ਭੱਠਲਾਂ ਤੇ ਢੀਂਡਸਿਆਂ ਦੇ ਘਰਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ 'ਚ ਕੌਣ ਖੜੂਗਾ? ਇਹ ਅੰਦਰੋਂ ਦੇਖਦੇ ਨੇ ਕਾਲੇ ਸ਼ੀਸ਼ਿਆਂ ਵਾਲੀ ਵਿੰਡੋ 'ਚੋਂ ਵੀ ਬਹੁਤ ਆਏ ਖੜੇ ਨੇ, ਆਪਦੇ ਆਪ 'ਚ ਮਾਣ ਮਹਿਸੂਸ ਕਰਦੇ ਨੇ, ਮੈਂ ਬਹੁਤ ਵੱਡਾ ਲੀਡਰ ਬਣ ਗਿਆ, ਕਿੰਨੇ ਫਰਿਆਦੀ ਖੜੇ ਨੇ ਮੇਰੇ ਘਰ ਮੂਹਰੇ। ਕਹਿੰਦੇ 8ਵੀਂ ਦਾ ਕਿਸੇ ਨੂੰ ਫੇਲ ਹੀ ਨਾ ਕਰੋ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ 'ਚੋਂ ਹੁਸ਼ਿਆਰ ਹੈ। 9ਵੀਂ 'ਚ ਸਾਰੇ ਫੇਲ ਹੋ ਜਾਂਦੇ ਨੇ, ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਤੁਸੀਂ ਹੁਣ। ਅਸੀਂ ਕਹਿੰਦੇ ਸਾਨੂੰ ਕੰਮ ਦੇ ਦਿਓ, ਅਸੀਂ ਕਹਿੰਦੇ ਸਾਨੂੰ ਨੌਕਰੀ ਦੇ ਦਿਓ, ਆਟਾ ਦਾਲ ਆਪ ਕਮਾ ਲਾਂਗੇ। ਕਹਿੰਦੇ ਨਾ, ਝੋਲੀ ਅੱਡੋ, ਆਟਾ ਦਾਲ ਪਾਵਾਂਗੇ। ਕਮਾਊ ਨਹੀਂ ਬਣਾਉਂਦੇ ਸਾਨੂੰ। ਤੇ badal ਸਾਹਿਬ 3 ਸਾਲ ਪਹਿਲਾਂ ਵੋਟਾਂ ਤੋਂ ਪਹਿਲਾਂ badal ਸਾਹਿਬ ਅਨਾਉਂਸਮੈਂਟ ਕਰ ਰਹੇ ਆ, ਆਪਦੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਹੇ ਆ ਕਿ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਨੇ ਪਿਛਲੇ ਸਾਲ 45 ਲੱਖ ਆਟਾ ਦਾਲ ਸਕੀਮ ਵਾਲੇ ਬੰਦੇ ਸੀ, ਹੁਣ ਉਸ ਸਕੀਮ ਦੇ ਵਿੱਚ 55 ਲੱਖ ਬੰਦਿਆਂ ਨੂੰ ਆਟਾ ਦਾਲ ਜਿਹੜਾ ਉਹ ਕਾਰਡ ਬਣ ਗਏ ਤੇ ਉਹ ਆਟਾ ਦਾਲ ਸਕੀਮ ਚ ਆ ਗਏ। ਤੇ ਪਿੱਛੇ ਖੜੇ ਜਥੇਦਾਰ ਜਿਹੜੇ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਰਹੇ ਨੇ। ਮੈਂ ਕਿਹਾ ਜਨਾਬ badal ਸਾਹਿਬ, ਇਹ ਪ੍ਰਾਪਤੀ ਦੱਸ ਰਹੇ ਹੋ ਜਾਂ ਇਹ ਆਪਦਾ ਨਿਕੰਮਾਪਣ ਦੱਸ ਰਹੇ ਹੋ? ਕਿ badal ਸਾਹਿਬ ਕਹਿ ਰਹੇ ਨੇ ਕਿ ਪਹਿਲਾਂ 45 ਲੱਖ ਬੰਦੇ ਇਹੋ ਜਿਹੇ ਸੀ punjab 'ਚ ਜਿਹੜੇ ਆਟਾ ਦਾਲ ਨਹੀਂ ਕਮਾ ਸਕਦੇ ਸੀ, ਹੁਣ ਜਦੋਂ ਦੀ ਸਾਡੀ ਸਰਕਾਰ ਬਣੀ ਹੈ 10 ਲੱਖ ਹੋਰ ਵੱਧ ਗਏ। ਇਹ ਤੇ ਹੁਣ ਆਪਾਂ ਜੈਕਾਰੇ ਬੁਲਾਵਾਂਗੇ। ਜੇ ਉਹ 45 ਚੋਂ 35 ਕਹਿੰਦੇ ਫਿਰ ਮੈਂ ਤਾੜੀ ਮਾਰ ਦਿੰਦਾ ਕਿ ਭਾਈ 10 ਲੱਖ ਆਪਦਾ ਆਟਾ ਦਾਲ ਕਮਾਉਣ ਲੱਗ ਗਏ, ਘਟ ਗਏ। ਹੁਣ ਇੱਥੇ ਫੜਨ ਤੇ ਜੈਕਾਰੇ ਛੱਡਦੇ ਆ ਉਹ ਵੀ ਹੋਰ ਗਰੀਬ ਕਰਤੇ ਸੀ 10 ਲੱਖ।